ਦੇ ਬਾਰੇ। ਅਲਬਰਟਾ Canada ਦਾ ਇੱਕ ਸੂਬਾ ਆ। ਪਿਛਲੇ ਸਮੇਂ ਦੇ ਵਿੱਚ ਪਹਿਲਾਂ ਇਸ ਸੂਬੇ ਦੀ ਇਕਨੋਮੀ ਬਹੁਤ ਉੱਤੇ ਥੱਲੇ ਜਾਂਦੀ ਰਹਿੰਦੀ ਸੀ, ਕਿਉਂਕਿ ਬੇਸਿਕਲੀ ਤੇਲ ਦਾ ਕੰਮ ਆ ਇੱਥੇ। ਜਦੋਂ ਆਇਲ ਉੱਤੇ ਥੱਲੇ ਜਾਂਦੇ ਸੀ, ਇਹਨਾਂ ਦੀ ਇਕਨੋਮੀ ਕਈ ਵਾਰੀ ਤਾਂ ਬਹੁਤ ਸਟਰੋਂਗ ਹੋ ਜਾਂਦੀ ਸੀ, ਕਈ ਵਾਰੀ ਬਹੁਤ ਸਲੋ ਹੋ ਜਾਂਦੀ ਸੀ। ਹੁਣ ਕਾਫੀ ਸਸਟੇਨ ਕੀਤੀ ਹੈ ਪਿਛਲੇ ਲੰਬੇ ਸਮੇਂ ਤੋਂ ਤੇ ਅਲਬਰਟਾ ਸਰਕਾਰ ਨੇ ਲੋਕਾਂ ਨੂੰ ਆਪਣੇ ਵੱਲ ਖਿੱਚਿਆ। ਜਿਹੜੀ ਅਲਬਰਟਾ is calling ਇੱਕ ਕੈਂਪੇਨ ਸ਼ੁਰੂ ਕੀਤੀ ਸੀ ਇਹਨਾਂ ਨੂੰ, ਜਿਹਦੇ ਵਿੱਚ ਇਹਨਾਂ ਦਾ ਨਿਸ਼ਾਨਾ ਇਹ ਸੀ ਵੀ ਜਿਹੜੇ ਸਕਿਲਡ ਵਰਕਰ ਨੇ, ਮੰਨ ਲਓ ਇਹਨਾਂ ਨੂੰ ਮਿਸਤਰੀ ਚਾਹੀਦੇ ਆ, ਇਹਨਾਂ ਨੂੰ ਇੰਜੀਨੀਅਰ ਚਾਹੀਦੇ ਆ, ਇਹਨਾਂ ਨੂੰ ਕੋਈ ਟੈਕਨੀਸ਼ੀਅਨ ਚਾਹੀਦੇ ਆ, ਇਹ ਉਹਨਾਂ ਨੂੰ ਅਟਰੈਕਟ ਕਰ ਰਹੇ ਆਪਣੇ ਵੱਲੋਂ। ਇੱਕ ਤੇ ਬਾਹਰਲੇ ਦੇਸ਼ਾਂ ਤੋਂ ਜੇ ਕੋਈ ਆ ਜਾਵੇ, ਦੂਜਿਆਂ ਨੂੰ ਲੱਗਦਾ ਜੇ ਬਾਹਰਲੇ ਦੇਸ਼ਾਂ ਤੋਂ ਨਹੀਂ ਆ ਸਕਦਾ ਤੇ Canada ਚੋਂ ਹੀ ਆ ਜਾਵੇ, ਅੰਟੈਰੀਓ ਦੇ ਵਿੱਚੋਂ, BC ਦੇ ਵਿੱਚੋਂ ਲੋਕ ਜਿਹੜੇ ਇੱਧਰਲੇ ਪਾਸੇ ਆ ਜਾਣ। ਸੋ ਇਹਨਾਂ ਨੇ ਇੱਕ ਸਪੈਸ਼ਲ ਕੈਂਪੇਨ ਸ਼ੁਰੂ ਕੀਤੀ, ਅਲਬਰਟਾ is calling. ਇਹਦੀਆਂ ਐਡਾਂ ਇੱਥੇ ਤੁਸੀਂ BC ਦੇ ਵਿੱਚ ਅੱਜ ਕੱਲ੍ਹ, ਅੰਟੈਰੀਓ ਦੇ ਵਿੱਚ ਹਰ ਥਾਂ ਦੇ ਉੱਤੇ ਦੇਖ ਰਹੇ ਹੋ। ਹਰ ਥਾਂ ਦੇ ਉੱਤੇ ਲਿਖਿਆ ਆ ਰਿਹਾ ਵੀ ਸਕਿਲਡ ਵਰਕਰ ਚਾਹੀਦੇ, ਤੁਸੀਂ ਇੱਥੇ ਆਓ। ਇਹਦਾ ਤੀਜਾ ਫੇਜ਼ ਆ, ਦੋ ਫੇਜ਼ ਪਹਿਲਾਂ ਹੋ ਗਏ। ਦੋ ਫੇਜ਼ ਨੇ ਕੰਮ ਬੜਾ ਜ਼ਬਰਦਸਤ ਕੀਤਾ। ਦੋ ਤਿੰਨ ਗੱਲਾਂ ਇੱਥੇ ਰਲ ਗਈਆਂ। ਇੱਕ ਤਾਂ ਜਿਹੜੇ ਲੋਕ BC ਦੇ ਵਿੱਚ ਜਾਂ ਅੰਟੈਰੀਓ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਲੱਗਿਆ ਵੀ ਅਸੀਂ ਇੱਥੇ ਐਵੇਂ ਸਾਰੀ ਉਮਰ ਪੇਮੈਂਟਾਂ ਦੇਈ ਜਾਂਦੇ ਆ ਜਾਂ ਇੰਨਾ ਮਹਿੰਗਾ ਰਹੀ ਜਾਂਦੇ, ਕਮਾਉਣੇ ਕਾਹਦੇ ਲਈ, ਅਸੀਂ ਖਰਚੇ ਹੀ ਇੰਨੇ ਜ਼ਿਆਦਾ, ਇਹਦੇ ਨਾਲੋਂ ਸੌਖੇ ਹੋ ਜਾਂਦੇ ਉੱਥੇ। ਮੰਨ ਲਓ ਜੇ ਕਿਸੇ ਕੋਲੇ ਇੱਥੇ ਘਰ ਸੀਗਾ 4-5 ਲੱਖ, ਉਹਦੇ ਕੋਲੇ ਮਤਲਬ ਘਰ ਦੇ ਵਿੱਚ ਐਕੁਇਟੀ ਪਈ ਹੈ ਜਾਂ 2-3 ਲੱਖ, ਤੇ ਉਹ ਘਰ ਇੱਥੋਂ ਵੇਚ ਕੇ ਉੱਥੇ ਜਾ ਕੇ ਉਹਨੇ ਆਪਣਾ ਸਸਤਾ ਜਿਹਾ ਘਰ ਲੈ ਰਿਹਾ ਤੇ ਉਹ ਮਤਲਬ ਸੌਖਾ ਜੀਵਨ ਹੋ ਗਿਆ ਉੱਥੇ। ਕੁਦਰਤੀ ਅਪਰਚੂਨਿਟੀ ਇੱਥੇ ਜਿੰਨੀਆਂ ਨਹੀਂ ਆ, ਪਰ ਜੀਵਨ ਸੌਖਾ ਆ। ਇਹ ਲੋਕ ਦੂਜਾ ਅਲਬਰਟਾ ਨੇ ਕੈਂਪੇਨ ਸ਼ੁਰੂ ਕਰਤੀ ਵੀ ਤੁਸੀਂ ਇੱਥੇ ਆਓ, ਤੁਹਾਨੂੰ ਅਸੀਂ ਸਹੂਲਤਾਂ ਦਿੰਦੇ ਹਾਂ, ਤੁਹਾਨੂੰ ਰਿਬੇਟ ਦਿੰਦੇ ਹਾਂ, ਤੁਹਾਨੂੰ ਆਹ ਇਨਸੈਂਟਿਵ ਦਿੰਦੇ ਹਾਂ, ਤੁਸੀਂ ਆਓ ਸਹੀ ਸਾਡੇ ਕੋਲ। ਤੇ ਲੋਕ ਧੜਾ ਧੜ ਅਲਬਰਟਾ ਦੇ ਵੱਲੋਂ ਜਾਣ ਲੱਗ ਪਏ, BC ਦੇ ਵਿੱਚੋਂ ਵੀ, ਅੰਟੈਰੀਓ ਦੇ ਵਿੱਚੋਂ ਵੀ। ਇੱਕ ਤੇ ਅਲਬਰਟਾ ਆਪ welcome ਕਰ ਰਿਹਾ ਉਹਨਾਂ ਨੂੰ, ਦੂਜਾ ਲੋਕ ਹੈ ਨਾ ਜਿਹੜੇ ਸੂਬੇ ਆ, ਇਹਨਾਂ ਦੀ ਮਹਿੰਗਾਈ ਤੋਂ ਅੱਕੇ ਪਏ ਆ ਤੇ ਇੱਥੇ ਮਹਿੰਗੇ ਘਰਾਂ ਤੋਂ ਅੱਕੇ ਪਏ ਆ। ਅਲਬਰਟਾ ਦੇ ਵਿੱਚ ਲੋਕ ਬਹੁਤ ਜ਼ਿਆਦਾ ਗਏ ਪਿਛਲੇ ਸਮੇਂ ਦੇ ਵਿੱਚ। ਹੁਣ ਜਿਹੜੀ ਇਹ ਕੀਤੀ ਗਈ ਹੈ ਲਾਂਚ, 1 ਮਈ ਤੋਂ ਤੀਜਾ ਫੇਜ਼ ਇਹਦਾ ਲਾਂਚ ਕੀਤਾ। ਇਸ ਵੇਲੇ ਐਡਸ ਚੱਲ ਰਹੀਆਂ BC ਦੇ ਵਿੱਚ, ਕੁਬੈਕ ਦੇ ਵਿੱਚ ਤੇ ਅੰਟੈਰੀਓ ਦੇ ਵਿੱਚ। ਕੈਂਪੇਨ ਜਿਹੜੀ ਕੀ ਕਰਦੀ ਹੈ ਕਿ ਜਿਹੜੇ ਸਕਿਲਡ ਵਰਕਰਸ ਨੇ, ਜਿਹੜੇ ਟ੍ਰੇਡਸ ਪੀਪਲ ਨੇ, ਉਹਨਾਂ ਨੂੰ $5000 ਦਾ ਰਿਫੰਡੇਬਲ ਟੈਕਸ ਕ੍ਰੈਡਿਟ ਦਿੰਦੇ ਆ ਆਪਣੇ ਉਹਦੇ ਵਿੱਚ ਆਉਣ ਦੇ ਲਈ, ਅਲਬਰਟਾ ਆਉਣ ਦੇ ਲਈ, ਤਾਂ ਕਿ ਜਿਹੜਾ ਹਾਊਸਿੰਗ ਜਾਂ ਇਨਫਰਾਸਟ੍ਰਕਚਰ ਅਲਬਰਟਾ ਦੇ ਵਿੱਚ ਜਿੰਨਾ ਚਾਹੀਦਾ ਆ ਉਹ ਬਣ ਸਕੇ। ਜਿਹੜਾ ਫੋਕਸ ਇਹਨਾਂ ਦਾ ਹੈਗਾ ਕਿ ਸਕਿਲਡ ਵਰਕਰ ਨੂੰ ਅਟਰੈਕਟ ਕੀਤਾ ਜਾਵੇ ਅਲਬਰਟਾ ਦੇ ਘਰਾਂ, ਹਸਪਤਾਲ, ਸਕੂਲ ਬਣਾਉਣ ਦੇ ਲਈ ਜਾਂ ਜਿਹੜੇ ਜੌਬ ਕ੍ਰੀਏਟਿੰਗ ਇਨਫਰਾਸਟ੍ਰਕਚਰ ਆ ਉਹਨੂੰ ਕਰਨ ਦੇ ਲਈ। ਜਿਹੜੀ ਸਟੈਟਿਸਟਿਕਸ Canada ਆ, ਉਹਦੇ ਅੰਕੜੇ ਦੱਸਦੇ ਆ ਕਿ ਅਲਬਰਟਾ ਦੀ ਪਾਪੂਲੇਸ਼ਨ ਦੇ ਵਿੱਚ 2 ਲੱਖ ਤੋਂ ਜ਼ਿਆਦਾ ਲੋਕਾਂ ਦਾ ਵਾਧਾ ਹੋਇਆ ਪਿਛਲੇ ਸਾਲ 2023 ਦੇ ਵਿੱਚ। ਇਹ ਪਹਿਲਾਂ ਕਦੇ ਇੰਨਾ ਹੋਇਆ ਹੀ ਨਹੀਂ। ਜਦੋਂ ਦਾ ਅਲਬਰਟਾ ਸੂਬਾ ਬਣਿਆ, ਉਹ ਸੂਬੇ ਦੇ ਵਿੱਚ ਕਦੇ ਵੀ ਅੱਜ ਤਾਈਂ ਇਹ ਨਹੀਂ ਹੋਇਆ ਵੀ ਸਾਲ 'ਚ 2 ਲੱਖ ਬੰਦੇ ਦਾ ਵਾਧਾ ਹੋ ਗਿਆ ਹੋਵੇ, ਪਰ ਪਿਛਲੇ ਸਾਲ ਹੋਇਆ।
ਤੇ ਜੇ ਪਿਛਲੇ ਸਾਲ ਹੋਇਆ ਤੇ ਉਹ ਇਸ ਸਾਲ ਹੋਰ ਜ਼ਿਆਦਾ ਹੋਣਾ। ਮਤਲਬ 2 ਲੱਖ ਦਾ ਮਤਲਬ ਇਹ ਆ ਵੀ 550 ਬੰਦਾ ਰੋਜ਼ ਅਲਬਰਟਾ ਦੇ ਵਿੱਚ ਜਾ ਰਿਹਾ, ਚਾਹੇ ਉਹ ਓਂਟਾਰੀਓ ਤੋਂ ਆਉਂਦਾ, ਕੁਬੈਕ ਤੋਂ ਆਉਂਦਾ, BC ਤੋਂ ਆਉਂਦਾ। 550 ਵਿਅਕਤੀ ਰੋਜ਼ ਅਲਬਰਟਾ ਦੇ ਵਿੱਚ ਐਂਟਰ ਹੋ ਰਿਹਾ ਤੇ ਐਂਟਰ ਇਹਨਾਂ ਦੇ ਦੋ ਹੀ ਵੱਡੇ ਸ਼ਹਿਰ ਆ ਮੇਨ, ਜਿੱਥੇ ਜ਼ਿਆਦਾਤਰ ਲੋਕ ਜਾ ਰਹੇ ਆ, ਕੈਲਗਰੀ ਤੇ ਐਡਮਿੰਟਨ ਦੇ ਵਿੱਚ। ਹੁਣ ਜਿਹੜੀ ਬਲਕ ਗਰੋਥ ਆ, ਉਹ ਇੰਟਰਨੈਸ਼ਨਲ ਮਾਈਗ੍ਰੇਸ਼ਨ ਤੋਂ ਹੋਈ ਆ। ਅਲਬਰਟਾ ਨੇ ਜਿਹੜੀ ਨੈਸ਼ਨਲ ਰੈਕੋਰਡ ਆ ਪਿਛਲੇ ਸਾਲ ਇੰਟਰ ਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਦੇ ਵਿੱਚ ਵੀ ਤੋੜਿਆ। 55,000 ਬੰਦਾ ਇੱਥੋਂ ਮੂਵ ਹੋਇਆ ਇਹਨਾਂ ਸੂਬਿਆਂ ਤੋਂ। ਮਤਲਬ 1.5 ਲੱਖ ਬੰਦਾ ਕੈਨੇਡਾ ਤੋਂ ਬਾਹਰੋਂ ਆ ਗਿਆ ਅਲਬਰਟਾ ਦੇ ਵਿੱਚ। 55,000 ਦੇ ਕਰੀਬ ਲੋਕ ਜਿਹੜੇ ਆ ਉਹ BC, Quebec, Alberta ਅਤੇ ਇੱਥੋਂ ਅੰਟੈਰੀਓ ਤੋਂ ਉੱਥੇ ਗਏ ਆ। ਬਹੁਤੀ ਜਿਹੜੀ ਇੰਟਰ ਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਆ ਓਂਟੈਰੀਓ ਤੇ BC ਤੋਂ ਆਈ ਆ। 38,000 ਜਿਹੜੇ ਆ ਉਹ ਓਂਟੈਰੀਓ ਦੇ ਲੋਕ, 38,236 ਜਣੇ ਓਂਟੈਰੀਓ ਛੱਡ ਕੇ ਇੱਥੇ ਅਲਬਰਟਾ ਦੇ ਵਿੱਚ ਪਿਛਲੇ ਸਾਲ ਮੂਵ ਹੋਏ ਆ। ਅਲਬਰਟਾ ਦੇ ਵਿੱਚ ਅਫੋਰਡੇਬਿਲਟੀ ਦਾ ਹੁਣ ਰੌਲਾ ਫਿਰ ਉੱਥੇ ਵੀ ਪੈਣਾ ਥੋੜਾ ਬਹੁਤਾ ਸ਼ੁਰੂ ਹੋ ਗਿਆ। ਹਾਲਾਂਕਿ ਹੈ ਤੇ ਉੱਥੇ ਸੌਖਾ ਕਿ ਜਿਹੜੇ ਲੋਕ ਆ ਉਹ ਇਹ ਸੋਚਦੇ ਆ ਕਿ ਹਾਊਸਿੰਗ ਇੱਥੇ ਹੋ ਸਕਦੀ ਆ, ਘਰਾਂ ਦੀਆਂ ਕੀਮਤਾਂ ਹੁਣ ਉੱਥੇ ਵੀ ਵਧਣੀਆਂ ਸ਼ੁਰੂ ਹੋ ਗਈਆਂ। ਸੋ ਇਹ ਚੈਲੰਜਿੰਗ ਜਿਹੜਾ ਇਸ ਵੇਲੇ ਅਲਬਰਟਾ ਦੇ ਲਈ ਵੀ ਸਿਚੁਏਸ਼ਨ ਬਣੀ ਆ ਕਿ 2 ਲੱਖ ਬੰਦਾ ਜੇ ਪਿਛਲੇ ਸਾਲ, ਹੋ ਸਕਦਾ ਇਸ ਸਾਲ ਹੋਰ ਵੱਧ ਜਾਣ, ਕਿਉਂਕਿ ਕੈਂਪੇਨ ਤਾਂ ਹਜੇ ਵੀ ਚੱਲ ਰਹੀ ਆ। ਉਹਦੇ ਨਾਲ ਸੰਕਟ ਉੱਥੇ ਵੀ ਆ ਸਕਦਾ ਆ। ਫੈਡਰਲ ਸਰਕਾਰ ਇਹ ਮੰਨਦੀ ਆ ਕਿ ਕੈਨੇਡਾ ਦੇ ਅਲਬਰਟਾ ਜਿਹੜੇ ਆ ਇਹ ਬਹੁਤ, ਕੈਨੇਡਾ ਦੇ ਵਿੱਚ ਅਲਬਰਟਾ ਬੜੀ ਇੱਕ ਡਿਜ਼ਾਇਰੇਬਲ ਪਲੇਸ ਆ ਜਿੱਥੇ ਲੋਕ ਰਹਿੰਦੇ ਆ। ਪ੍ਰੋਵਿੰਸ ਅੰਦਾਜ਼ਾ ਇਹ ਜਿਹੜਾ ਅੰਦਾਜ਼ਾ ਆ ਕਿ 80,000 ਜਿਹੜੀਆਂ ਵੈਕੈਂਸੀਜ਼ ਆ ਅਲਬਰਟਾ ਦੇ ਵਿੱਚ ਤੇ ਜਿਹੜੀਆਂ ਜਿਹਦੇ ਵਿੱਚੋਂ 20,000 ਸਕਿਲਡ ਟ੍ਰੇਡ ਦੇ ਵਿੱਚ ਆ, ਕੰਸਟਰਕਸ਼ਨ ਇੰਡਸਟਰੀ ਦੇ ਵਿੱਚ। ਟੈਲੈਂਟ ਚਾਹੀਦਾ। ਉਹ ਕਹਿੰਦੇ ਵੀ ਟੈਲੈਂਟ is essential ਤੇ ਇਹਦੇ ਤੋਂ ਬਿਨਾਂ ਨਹੀਂ ਆ। ਤੇ ਇਕਨੋਮਿਕ ਜਿਹੜੀ ਫੋਰਸ ਆ ਉੱਥੇ ਦੀ, ਉਹਨੂੰ ਡਰਾਈਵ ਕਰ ਰਿਹਾ ਹੈ ਸਾਰਾ ਕੁਝ। ਪ੍ਰੋਜੈਕਟ ਬਹੁਤ ਨੇ ਉੱਥੇ, ਜਿਵੇਂ Dow Chemical Path to Zero facility ਆ ਫੋਰਟ ਸਸਕਾਚਵਨ ਦੇ ਨੇੜੇ, ਜਿਹਦੇ ਨਾਲ ਕੰਸਟਰਕਸ਼ਨ ਜੌਬਸ ਕ੍ਰੀਏਟ ਹੋ ਰਹੀਆਂ ਆ। ਅਲਬਰਟਾ ਦੇ ਵਿੱਚ 2024 ਦਾ ਬਜਟ ਐਲੋਕੇਟ ਕਰਦਾ 10 ਮਿਲੀਅਨ ਜਿਹੜਾ ਹੈਗਾ ਆ, ਜਿਹੜਾ $5000 ਮੂਵਿੰਗ ਬੋਨਸ ਦੇ ਰਹੇ ਆ ਵੀ ਸਾਡੇ ਇੱਥੇ ਆ ਜਾਓ, ਤੁਹਾਨੂੰ ਅਸੀਂ $5000 ਦੇਵਾਂਗੇ। Alberta Calling ਐਡਸ ਜਿਹੜੀਆਂ ਉਹ ਇਸ ਵੇਲੇ ਪੋਸਟ ਸੈਕੰਡਰੀ ਕੈਂਪਸਸ ਦੇ ਵਿੱਚ, ਰੈਸਟੋਰੈਂਟਸ ਦੇ ਵਿੱਚ, ਬਾਰ ਦੇ ਵਿੱਚ, ਜਿਮਸ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ BC ਦੇ ਵਿੱਚ, ਓਂਟੈਰੀਓ, ਕੁਬੈਕ ਦੇ ਵਿੱਚ ਚੱਲ ਰਹੀਆਂ। ਸੋ ਜਿਹੜਾ phase 3 Alberta is Calling campaign ਦਾ ਲਗਭਗ ਇਹਨਾਂ ਨੂੰ 2.5 ਮਿਲੀਅਨ ਦੇ ਵਿੱਚ ਪੈਣਾ ਹੈ। ਮਤਲਬ ਉਹਦੀ 2.5 ਮਿਲੀਅਨ ਡਾਲਰ ਤਾਂ ਐਡ ਕਰਨ ਤੇ ਲਾਤਾ ਇਹਦੇ। ਫੇਜ਼ 1 ਦੀ ਕੈਂਪੇਨ ਜਿਹੜੀ ਹੋਈ ਸੀ, ਉਹਨੇ ਹੈਲਥ ਕੇਅਰ ਟ੍ਰੇਡ ਵਾਲੇ ਜਾਂ ਦੂਜੇ ਜਿਹੜੇ ਟੈਕਨੋਲੋਜੀ ਸੈਕਟਰ ਦੇ ਵਿੱਚ ਸੀਗੇ, ਉਹਨਾਂ ਨੂੰ ਟਾਰਗੇਟ ਕੀਤਾ ਸੀ। ਫੇਜ਼ 2 ਦੇ ਵਿੱਚ ਉਹਨਾਂ ਨੇ ਅਟਰੈਕਟ ਕੀਤੇ ਜਿਹੜੇ ਓਂਟੈਰੀਓ ਤੇ ਐਟਲਾਂਟਿਕ ਕੈਨੇਡਾ ਦੇ, ਤੇ ਹੁਣ ਜਿਹੜਾ ਫੇਜ਼ 3 ਇਹਦਾ ਸ਼ੁਰੂ ਹੋ ਚੁੱਕਿਆ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।